ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਜਿਵੇਂ ਕਿ ਅਸੀਂ ਦੇਖਿਆ ਕਿ ਚਾਚੀ ਸਾਰੀਆਂ ਗੱਲਾਂ ਤੋਂ ਮੁੱਕਰ ਜਾਂਦੀ ਹੈ ਤੇ ਸੰਦੀਪ ਨੂੰ ਫਿਰ ਤੋਂ ਇੱਕ ਵਾਰੀ ਜੀਤਾ ਦੀਆਂ ਗੱਲਾਂ ਸੁਣਨ ਦਾ ਮੌਕਾ ਮਿਲ ਜਾਂਦਾ ਹੈ ਤੇ ਸੋਨੂ ਵੀ ਉਸ ਨੂੰ ਬਹੁਤ ਬੁਰਾ ਭਲਾ ਕਹਿੰਦਾ ਹੈ ਤੇ ਇਹਨਾਂ ਸਾਰਿਆਂ ਤੋਂ ਦੁਖੀ ਹੋ ਕੇ ਸੰਦੀਪ ਇੱਕ ਬਹੁਤ ਵੱਡਾ ਕਦਮ ਚੁੱਕ ਲੈਂਦੀ ਹੈ। ਉਹ ਕਦਮ ਕਿਹੜਾ ਹੈ, ਇਸ ਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਾਂਜੀ, ਸੋ ਜੀਤਾ ਤੇ ਚਾਚੀ ਦੀਆਂ ਗੱਲਾਂ ਸੰਦੀਪ ਸੁਣ ਲੈਂਦੀ ਹੈ ਖੜੇ ਹੋ ਕੇ ਤੇ ਆ ਕੇ ਚਾਚੀ ਨੂੰ ਪੁੱਛਦੀ ਹੈ ਕਿ ਤੁਸੀਂ ਇੰਨਾ ਝੂਠ ਕਿਉਂ ਬੋਲ ਰਹੇ ਹੋ, ਇਹ ਤਾਂ ਪਹਿਲਾਂ ਹੀ ਨਹੀਂ ਮੈਨੂੰ ਜੀਣ ਦਿੰਦੇ। ਤੇ ਚਾਚੀ ਉਲਟਾ ਸੰਦੀਪ ਤੇ ਹੀ ਪੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਧੀਏ, ਮੈਂ ਤੇਰੇ ਨਾਲ ਇਦਾਂ ਦੀ ਕੋਈ ਗੱਲ ਨਹੀਂ ਕੀਤੀ, ਆਪ ਤਾਂ ਤੂੰ ਆਪਣੇ ਸਹੁਰੇ ਘਰ ਵਿੱਚ ਵਸੀ ਨਹੀਂ ਤੇ ਮੈਨੂੰ ਤੇ ਜੀਤਾ ਨੂੰ ਵੀ ਇੱਥੇ ਲੜਾਉਣ ਵਿੱਚ ਲੱਗੀ ਹੋਈ ਹੈ। ਤਾਂ ਸੰਦੀਪ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਤੇ ਕਹਿੰਦੀ ਹੈ ਕਿ ਚਾਚੀ, ਤੂੰ ਤੇ ਕਿਹਾ ਸੀ ਕਿ ਮੈਂ ਤੇਰੀਆਂ ਮਾਵਾਂ ਵਰਗੀ ਆ, ਤੂੰ ਮੇਰੇ ਨਾਲ ਆਪਣਾ ਦੁੱਖ ਸੁੱਖ ਫੋਲ ਸਕਦੀ ਹੈ, ਤੇ ਜਦੋਂ ਮੈਂ ਤੇਰੇ ਨਾਲ ਆਪਣਾ ਦੁੱਖ ਸੁੱਖ ਫੋਲ ਲਿਆ ਤੇ ਤੂੰ ਭਾਬੀ ਨੂੰ ਹੀ ਚਾਰ ਗੱਲਾਂ ਲਗਾ ਕੇ ਮੇਰੇ ਖਿਲਾਫ ਕਰਦੀ ਜਾ ਰਹੀ ਹੈ। ਤਾਂ ਜੀਤਾ ਇਹ ਸਾਰੀਆਂ ਗੱਲਾਂ ਸੁਣਦੀ ਹੈ ਤੇ ਸੰਦੀਪ ਨਾਲ ਹੋਰ ਜ਼ਿਆਦਾ ਕਲੇਸ਼ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਸੰਦੀਪ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਉਹ ਚਾਚੀ ਨੂੰ ਕਹਿੰਦੀ ਹੈ ਕਿ ਦੁਨੀਆ ਵਿੱਚ ਚਾਹੇ ਜੋ ਮਰਜ਼ੀ ਹੋ ਜਾਏ, ਜੋ ਦਰਜਾ ਮਾਂ ਦਾ ਹੈ ਉਹ ਮਾਂ ਦਾ ਹੀ ਰਹੇਗਾ, ਕੋਈ ਵੀ ਚਾਚੀ ਤਾਈ ਮਾਂ ਨਹੀਂ ਬਣ ਸਕਦੀ। ਇਹ ਸਾਰੀਆਂ ਗੱਲਾਂ ਸੁਣ ਕੇ ਜਦੋਂ ਸੰਦੀਪ ਬਹੁਤ ਜ਼ਿਆਦਾ ਉਦਾਸ ਹੋ ਜਾਂਦੀ ਹੈ ਤਾਂ ਉਹ ਰੋਂਦੇ ਰੋਂਦੇ ਜੀਤਾ ਨਾਲ ਘਰ ਵਾਪਸ ਆ ਜਾਂਦੀ ਹੈ ਤੇ ਘਰ ਆ ਕੇ ਸੋਨੂ ਪੁੱਛਦਾ ਹੈ ਕਿ ਦੁਬਾਰਾ ਤੋਂ ਤੁਸੀਂ ਫਿਰ ਕੀ ਡਰਾਮਾ ਸ਼ੁਰੂ ਕਰ ਲਿਆ ਹੈ? ਤੇ ਜੀਤਾ ਕਹਿੰਦੀ ਹੈ ਕਿ ਕੋਈ ਡਰਾਮਾ ਨਹੀਂ ਹੈ, ਇਹ ਸਾਰੀਆਂ ਗੱਲਾਂ ਝੂਠ ਬੋਲਦੀ ਸੀ, ਚਾਚੀ ਨੇ ਕਿਹਾ ਹੈ ਕਿ ਮੈਂ ਤਾਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਤਾਂ ਸੋਨੂ ਵੀ ਇਸ ਗੱਲ ਨੂੰ ਸੁਣ ਕੇ ਗੁੱਸੇ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਇਸ ਦਾ ਅਸੀਂ ਜਲਦੀ ਤੋਂ ਜਲਦੀ ਫਾਹ ਵੱਢਦੇ ਹਾਂ ਤੇ ਮਾਮਾ ਮਾਮੀ ਨੂੰ ਕਹਿੰਦੇ ਹਾਂ ਜਿਵੇਂ ਦਾ ਮੁੰਡਾ ਮਿਲਦਾ ਹੈ ਸਾਨੂੰ ਦੱਸੋ, ਅਸੀਂ ਇਸ ਨੂੰ ਜਲਦੀ ਤੋਂ ਜਲਦੀ ਇਸ ਘਰ ਵਿੱਚੋਂ ਕੱਢਣਾ ਚਾਹੁੰਦੇ ਹਾਂ। ਇਹ ਗੱਲਾਂ ਸੁਣ ਕੇ ਸੰਦੀਪ ਬਹੁਤ ਜ਼ਿਆਦਾ ਦੁਖੀ ਹੋ ਜਾਂਦੀ ਹੈ ਤੇ ਸੋਚਦੀ ਹੈ ਕਿ ਜਦ ਮੇਰਾ ਇੱਥੇ ਕੋਈ ਹੈ ਹੀ ਨਹੀਂ ਤਾਂ ਮੈਂ ਇੱਥੇ ਰਹਿ ਕੇ ਕੀ ਕਰਨਾ ਹੈ, ਤੇ ਉਹ ਇੱਕ ਬਹੁਤ ਵੱਡਾ ਫੈਸਲਾ ਕਰ ਲੈਂਦੀ ਹੈ ਜਿਸ ਨਾਲ ਉਹ ਆਪਣੀ ਧੀ ਨੂੰ ਵੀ ਹਮੇਸ਼ਾ ਆਪਣੇ ਕੋਲ ਰੱਖ ਸਕਦੀ ਹੈ, ਕਿਉਂਕਿ ਉਹ ਕਿਸੇ ਹੋਰ ਨਾਲ ਵਿਆਹ ਕਰਾ ਕੇ ਕਿਤੇ ਵੀ ਨਹੀਂ ਜਾਣਾ ਚਾਹੁੰਦੀ, ਕਿਉਂਕਿ ਉਸਨੂੰ ਪਤਾ ਹੈ ਕਿ ਮੇਰੀ ਕੁੜੀ ਦਾ ਕਿਸੇ ਨੇ ਨਹੀਂ ਕਰਨਾ, ਨਾ ਹੀ ਮੇਰੀ ਕੁੜੀ ਨਾਲ ਕਿਸੇ ਨੇ ਪਿਆਰ ਕਰਨਾ ਹੈ। ਸੋ ਉਹ ਇੱਕ ਫੈਸਲਾ ਲੈ ਲੈਂਦੀ ਹੈ, ਉਹ ਇਸ ਘਰ ਨੂੰ ਛੱਡਣ ਦਾ ਫੈਸਲਾ ਕਰ ਲੈਂਦੀ ਹੈ। ਹਾਂਜੀ, ਉਹ ਕਹਿੰਦੀ ਹੈ ਕਿ ਮੈਂ ਹੁਣ ਹਮੇਸ਼ਾ ਲਈ ਇਸ ਘਰ ਨੂੰ ਛੱਡ ਕੇ ਚਲੇ ਜਾਣਾ ਹੈ ਤੇ ਆਪਣੀ ਕੁੜੀ ਨਾਲ ਜਿੱਥੇ ਮਰਜ਼ੀ ਰਵਾਂ, ਉਸ ਨੂੰ ਦੋ ਵਕਤ ਦੀ ਰੋਟੀ ਤਾਂ ਮੈਂ ਕਮਾ ਕੇ ਖਵਾ ਹੀ ਦਊਂਗੀ। ਸੋ ਉਹ ਇਹ ਫੈਸਲਾ ਕਰ ਲੈਂਦੀ ਹੈ, ਪਰ ਸੋਨੂ ਜੀਤਾ ਨੂੰ ਇਸ ਗੱਲ ਦਾ ਨਹੀਂ ਪਤਾ। ਸੋਨੂ ਜੀਤਾ ਤਾਂ ਮਾਮਾ ਮਾਮੀ ਨਾਲ ਰਲ ਕੇ ਉਸ ਦਾ ਵਿਆਹ ਕਰਵਾਉਣ ਦੀ ਤਿਆਰੀ ਵਿੱਚ ਲੱਗੇ ਹੋਏ ਹਨ। ਸੋ ਹੁਣ ਅੱਗੇ ਦੇਖਦੇ ਹਾਂ ਕਿ ਸੰਦੀਪ ਘਰ ਛੱਡ ਕੇ ਕਿੱਥੇ ਜਾਂਦੀ ਹੈ ਤੇ ਸੋਨੂ ਜੀਤਾ ਜਿਹੜਾ ਰਿਸ਼ਤਾ ਦੇਖਣ ਜਾਂਦੇ ਹਨ ਉਹ ਰਿਸ਼ਤਾ ਸਿਰੇ ਚੜ੍ਹਦਾ ਹੈ ਕਿ ਨਹੀਂ। ਸੋ ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ।